ਫਤਿਹ ਗਰੁੱਪ ਚੀਮਾ ਸਾਹਿਬ, ਫਤਿਹ ਗਰੁੱਪ ਚੀਮਾ ਸਾਹਿਬ ਮਝੈਲ।
ਸੱਠ ਦਾ ਆ ਟੈਂਕੀ ਆ ਕੋਲੇ ਪਾਣੀ ਵਾਲੀ ਕਾ।
ਹਾਂ, ਮੇਲਾ ਚੋਟੀ ਦਾ। ਓਏ ਮੱਤੀ ਵਾਲੇ ਹੱਲਾ ਗੁੱਲਾ ਕਿਉਂ ਨਹੀਂ ਕਰ ਰਹੇ? ਕਰੋ ਫਿਰ। ਹਾਂ, ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਇਹ ਵੀ ਗੱਲਾਂ ਕਹਿੰਦੇ ਟਿਕਾਣੇ ਲੱਗਦੀਆਂ। ਔਰ ਜਿਵੇਂ ਜਿਵੇਂ ਮੈਚ ਗਰਮ ਹੋਣਗੇ, ਆਪਾਂ ਮਾਹੌਲ ਵੀ ਉਦਾਂ ਹੀ ਗਰਮ ਕਰ ਦੇਵਾਂਗੇ। ਇਹ ਵੀ ਗੱਲ ਕਹਿੰਦੇ ਸਹੀ ਹੈ। ਔਰ
ਹਾਂ, ਇਹ ਪਾਣੀ ਕੱਢਣ ਲੱਗੇ, ਪਾਣੀ ਕੱਢੀ ਜਾਂਦਾ ਡਾਕਟਰ ਦਾ ਨਾ।
ਦੋ ਤਿੰਨ ਟਰੈਕਟਰ ਜਿਹੜੇ ਮੈਂ ਬੋਲੇ ਆ, ਉਹ ਵੀ ਜਿਹੜੇ ਸਾਡੇ ਭਰਾ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ।
ਆਏਗਾ ਇਹ ਅੰਦਰਲੀ ਸਾਈਡ ਨੇ ਡਿਊਟੀਆਂ ਹੁਣ ਫਿੱਟ ਕਰਨੇ ਇਹਨੂੰ ਜਮਾ, ਜਿੰਨਾ ਇੱਥੇ ਫਲੈਟ ਟਾਇਰ ਹੋਣਗੇ ਉੱਥੇ ਤੋਰਨੇ। ਹਾਂ
ਉਧਰ ਸਾਡੇ ਦਰਮਿਆਨ ਅੱਜ ਦੇ ਮੇਲੇ ਉੱਪਰ ਐਕਸ ਡੀਲਰ ਕਹਿੰਦੇ ਬੇਰੜੇ ਵਾਲਾ ਪੁੱਛ ਕਰੀ, ਤਾੜੀਆਂ ਮਾਰਦੇ ਮੇਰੇ ਮਿੱਤਰੋ। ਤੁਸੀਂ ਸਾਰੇ ਜਾਣਦੇ ਹੋ। ਔਰ ਕਹਿੰਦੇ ਨਾਲ ਸਿਮਰ ਭੁੱਲਰ, ਬੋਬੀ ਜਹਾਂਗੀਰ, ਜਸਪ੍ਰੀਤ ਬੋਲ ਬੇਨੜਾ ਤੇ ਨਾਲ ਕਹਿੰਦੇ ਵਤਨ ਗੁਰਤੜੀ ਤੇ ਨਾਲ ਕਹਿੰਦੇ ਮੇਰੇ ਵੀਰੋ ਗਗਨ ਗੁਰਤੜੀ, ਦੀਪ ਗੁਰਤੜੀ, ਇਹ ਸਾਡੇ ਭਰਾ ਆ। ਯਾਰੀਆਂ ਪਗਾਉਣ ਦੇ ਲਈ ਕਹਿੰਦੇ ਅੱਜ ਦੇ ਮੇਲੇ ਪਰ ਉਚੇਚੇ ਤੌਰ ਤੇ ਆਏ ਆ। ਔਰ ਕਹਿੰਦੇ ਗੱਲ ਸੋਸ਼ਲ ਮੀਡੀਆ ਤੇ ਚੱਲਦੀ ਹੈ ਔਰ ਚਰਚੇ ਹੁੰਦੇ ਮੇਰੇ ਮਿੱਤਰੋ।
ਲੋ ਦੇਖੋ ਮੇਰੇ ਮਿੱਤਰੋ, ਜੌਂਡੀਅਰ ਇਹ ਵੀ ਜ਼ੀਰੋ ਅੱਠ ਵਾਲੇ ਆਇਆ।
ਸਾਡਾ ਕਹਿੰਦੇ ਰੂੜੀ ਵਾਲਾ ਵੱਡਾ ਭਰਾ ਆ, ਉਹ ਵੀ ਕਹਿੰਦੇ ਜਿਹੜੇ ਮੇਲੇ ਪਰ ਉਚੇਚੇ ਤੌਰ ਤੇ ਆ ਗਿਆ ਔਰ ਸਾਰਿਆਂ ਦਾ ਸਤਿਕਾਰ।
ਛੱਲੇ ਦੇਖੋ,
ਗੱਲ ਕਹਿੰਦੇ ਇਸ ਗੱਲ ਹੁੰਦੀ ਹੈ, ਇਹ ਗੱਲ ਕਹਿੰਦੇ YouTube ਤੇ ਹੁੰਦੀ ਹੈ। ਸਾਡਾ ਵੱਡਾ ਭਰਾ ਆ। ਆਹ ਕਹਿੰਦੇ ਫਤਿਹ ਗਰੁੱਪ ਚੀਮਾ ਸਾਹਿਬ ਇਹ ਕਹਿੰਦੇ ਟਰੈਕਟਰ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲੈ ਬੰਦੇ ਦੀਆਂ ਉਂਗਲਾਂ ਨਹੀਂ ਹੈਗੀਆਂ, ਆ ਇੰਨੇ ਨਹੀਂ ਆ।
ਭਾਈ ਬਾਜ ਖੋਲਦੀ ਸਾਊਂਡ ਵਾਲੇ, ਸਾਊਂਡ ਵਾਲੇ ਬਾਈ ਨੂੰ ਬੇਨਤੀ ਹੈ ਬਾਜ ਖੋਲਦੀ ਭਾਈ, ਜਿਵੇਂ ਖੋਲਦੀ ਹੈ ਬਾਜ ਉਹਨੇ ਖੋਲਦੇ ਭਰਾ ਬਣ ਕੇ। ਬਹੁਤ ਬਹੁਤ ਧੰਨਵਾਦ ਹੈ ਸਾਰੇ ਪ੍ਰਬੰਧਕ ਮੁੰਡਿਆਂ ਨੂੰ, ਅੱਜ ਦੇ ਮੇਲੇ ਦੀ ਬਹੁਤ ਵੱਡੀ ਮੁਬਾਰਕਬਾਦ ਹੈ। ਇਹ ਜਿਹੜਾ ਟਰੈਕਟਰ ਖਿੱਚ ਮੁਕਾਬਲਾ ਕਰਾਇਆ ਜਾ ਰਿਹਾ ਹੈ, ਜੇ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੇ ਮੇਰੇ ਬਹੁਤ ਸਿਰੇ ਦੇ ਮੁਕਾਬਲੇ ਜਿਹੜੇ ਖੇਡੇ ਜਾ ਰਹੇ ਹੈ।
ਓਏ ਇਹਨਾਂ ਦਾ ਮੇਰੇ ਨਾਲ ਤਾਂ ਹਰੇਕ ਟਰੈਕਟਰ ਦੇ ਅੱਗੇ ਵੇਟ ਘੱਟ ਹੁੰਦਾ, ਜਿਹੜੇ ਵੱਧ ਸੀ ਉਹਨਾਂ ਘੱਟ ਟਾਈਮ ਚਲਾਇਆ ਇਹਨੇ।
ਉਧਰ ਐਕਸ਼ਨ ਦਿਓਲ ਬੇਲੜਾ ਭਰਾ ਸਾਡਾ, ਸਿਮਰ ਭੁੱਲਰ ਹੋਣੀ, ਬੋਬੀ ਜਹਾਂਗੀਰ, ਜਸਪ੍ਰੀਤ ਦਿਓਲ ਬੇਲੜਾ, ਵਤਨ ਸਗਨ ਗੁਰਥੜੀ ਤੇ ਨਾਲ ਗਗਨ ਗੁਰਥੜੀ, ਦੀਪ ਗੁਰਥੜੀ, ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ ਜਿਹੜੇ ਭਰਾ ਵਿਸ਼ੇਸ਼ ਤੌਰ ਤੇ ਆਏ ਹੈ। ਇਹਨਾਂ ਮੁੰਡਿਆਂ ਦਾ ਧੰਨਵਾਦ ਹੈ। ਬਹੁਤ ਵੱਡਾ ਇਕੱਠ ਜੁੜਿਆ ਹੋਇਆ ਇਹਦੇ ਮੇਲੇ ਨਾਲ। ਛੇ ਮਿੰਟ ਦਾ ਟਾਈਮ ਹੈ। ਕੌਣ ਜਿੱਤੂ ਅੱਜ ਮੱਤੀ ਦਾ ਮੇਲਾ, ਇਹ ਸ਼ੱਕ ਤੇ ਰਹਿਣੀ ਹੈ।
ਅੱਗੇ ਵੇਟ ਘੱਟ ਹੈ ਇਹਦੇ ਵੀ ਯਾਰ।
ਕੌਣ ਜਿੱਤੂ ਮੱਤੀ ਦਾ ਮੇਲਾ, ਜੋ ਸ਼ੱਕ ਤੇ ਰਹਿਣੀ ਹੈ।
ਬਾਏ ਕਰ ਲਾ।
ਬਹੁਤ ਵੱਡੇ ਪੱਧਰ ਦਾ ਮੇਲਾ ਹੈ। ਇਹ ਗੱਲ ਵਧੀਆ ਲੱਗਦੀ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਬਹੁਤ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਟਰਬੋ ਗਈ ਓਏ, ਟਰਬੋ ਮੱਚ ਗਈ, ਭੰਨਤੀ ਟਰਬੋ। ਨਾ ਨਾ, ਉਹ ਪਹਿਲਾਂ ਉਹਨੇ ਪਹਿਲਾਂ ਨੇ ਬਾਹ ਗਾਹ ਪਾਇਆ ਉੱਥੇ, ਟੋਏ ਪੱਟਿਆ ਆ। ਪਹਿਲੀ ਵਾਰ ਜੋ ਉਹਨੇ ਬਾਹ ਪੱਟਿਆ, ਦੂਜੀ ਵਾਰ ਤਾਂ ਕੋਈ ਚੱਕਰ ਨਹੀਂ ਹੋਇਆ। ਉਹਨੂੰ ਪਤਾ ਵੀ ਫਾਇਦਾ ਨਹੀਂ ਹੈਗਾ ਵੀ ਤੇਲ ਫੂਕੇ ਦਾ। ਇਹ ਹੁੰਦੀ ਆ ਸਿਆਣਪ। ਦੋ ਮਿੰਟ ਵੀਹ ਘੰਟੇ ਸੀਗੇ ਜੌਂਡੀਅਰ ਸੀ ਪਹਿਲਾਂ। ਦੋ ਦੋ ਮਿੰਟ ਵੀਹ ਸਕਿੰਟ ਛੱਤੀ ਸੈਕਿੰਡ। ਇਹ ਮੈਂ ਵੀਰੋ ਥੋੜਾ ਜਿਹਾ ਮੋੜ ਕਰਨ ਪ੍ਰੋਬਲਮ ਆ ਗਈ ਥੋੜੀ, ਤਾਂ ਕਰਕੇ ਬਾਈ ਨੇ ਆਪ ਹੀ ਕੱਟਤਾ, ਕਹਿੰਦਾ ਕੋਈ ਫਾਇਦਾ ਨਹੀਂ ਹੈ ਇਸ ਚੀਜ਼ ਦਾ। ਹੂੰ।